ਦੋਸਤੋ, ਆਹ ਜਿਹੜੀ ਫੋਟੋ ਹੈ, ਇਹਨੂੰ ਧਿਆਨ ਨਾਲ ਦੇਖੋ। ਇਹਦੇ ਵਿੱਚ ਜ਼ੈਲੈਂਸਕੀ ਆ ਯੂਕਰੇਨ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਤੇ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਹੈ। ਜਿਹੜਾ ਯੂਕਰੇਨ ਦਾ ਪ੍ਰੈਜ਼ੀਡੈਂਟ ਆ, ਉਹਨੇ ਅਮਰੀਕਾ ਦੀ ਸ਼ਹਿ ਦੇ ਉੱਪਰ ਪੰਗਾ ਲੈਤਾ ਸੀ ਰੂਸ ਨਾਲ ਤੇ ਹੁਣ ਅਮਰੀਕਾ ਪਿੱਛੇ ਹਟੀ ਜਾਂਦਾ। ਉਹ ਕਹਿੰਦਾ ਵੀ ਤੂੰ ਆਪਦੀਆਂ ਜਿਹੜੀਆਂ ਖਜ਼ਾਨਾ ਨੇ, ਉਹਦੀ ਚਾਬੀ ਮੈਨੂੰ ਫੜਾ ਦੇ, ਜਾਂ ਤੂੰ ਜਿਹੜਾ ਵੀ ਤੈਨੂੰ ਦਾਨ ਦਿੱਤਾ ਉਹ ਤੂੰ ਕਰਜ਼ਾ ਸਮਝ ਲੈ ਤੇ ਸਾਨੂੰ ਕਿਸ਼ਤਾਂ 'ਚ ਮੋੜੀ ਚੱਲ ਖਜ਼ਾਨਾ ਰਾਹੀਂ, ਮਿਨਰਲਸ ਰਾਹੀਂ। ਉਹ ਵਿਚਾਰਾ ਵਿੱਚ ਵਿਚਾਲੇ ਫਸ ਗਿਆ। ਹੁਣ ਇਹ ਉਹਨਾਂ ਲੋਕਾਂ ਵਾਸਤੇ ਵੀਡੀਓ ਬਣਾ ਰਿਹਾ ਗਾ ਜਿਹੜੇ ਲੋਕ ਰਾਜਨੀਤੀ ਨੂੰ ਸਮਝਣਾ ਚਾਹੁੰਦੇ ਆ ਵੀ ਬਾਈ ਜੀ, ਜਿਹਦੇ ਕੋਲੇ ਆਪਣੇ ਹਥਿਆਰ ਨਹੀਂ ਹੁੰਦੇ, ਉਧਾਰੇ ਹਥਿਆਰ ਲੈ ਕੇ ਤਕੜੇ ਬੰਦੇ ਨਾਲ ਪੰਗਾ ਲੈ ਲੈਂਦਾ, ਉਹ ਬਾਅਦ 'ਚੋਂ ਪਛਤਾਉਂਦਾ ਬਹੁਤ ਆ। ਹੁਣ ਜ਼ੈਲੈਂਸਕੀ ਵਿੱਚ ਵਿਚਾਲੇ ਫਸ ਗਿਆ ਵਿਚਾਰਾ ਵੀ ਕਰਾਂ ਤਾਂ ਕਰਾਂ ਕੀ। ਉਹ ਕਦੇ ਇੰਗਲੈਂਡ ਜਾਂਦਾ, ਕਦੇ ਯੂਰਪੀਅਨ ਯੂਨੀਅਨ ਦੇ ਵਿੱਚ ਜਾਂਦਾ, ਮਿੰਨਤਾਂ ਕਰੀ ਜਾਂਦਾ ਲੋਕਾਂ ਦੀ ਵੀ ਟਰੰਪ ਨੂੰ ਸਮਝਾਓ, ਮੈਂ ਤਾਂ ਉਹਦੇ ਮੋਢੇ 'ਤੇ ਬੰਦੂਕ ਰੱਖ ਕੇ ਪੁਤਿਨ ਨਾਲ ਪੰਗਾ ਲਈ ਜਾਂਦਾ ਸੀ ਅਤੇ ਉਹਨੇ ਪਤੰਦਰ ਨੇ ਅੱਧ ਵਿਚਕਾਰ ਛੱਡ ਕੇ ਹੁਣ ਮੇਰੇ ਨਾਲ ਆਹ ਖੇਡ ਖੇਡਤੀ। ਇਹ ਤੋਂ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਵੀ ਦੂਜਿਆਂ ਦੇ ਮੋਢੇ 'ਤੇ ਬੰਦੂਕ ਰੱਖ ਕੇ ਕਦੇ ਨਹੀਂ ਚਲਾਉਣੀ ਚਾਹੀਦੀ। ਜੇ ਆਪਣੇ ਬਾਹਾਂ 'ਚ ਦਮ ਹੋਵੇ ਫਿਰ ਪੰਗਾ ਲਓ, ਨਹੀਂ ਨਾ ਪੰਗਾ ਲਓ। ਅਗਲੇ ਤੋਂ ਮਾਫੀ ਮੰਗ ਲਓ ਵੀ ਬਾਈ ਜੀ, ਸਾਡੇ ਤੋਂ ਗਲਤੀ ਹੋ ਗਈ, ਸਤਿ ਸ਼੍ਰੀ ਅਕਾਲ ਬੁਲਾਓ। ਅਤੇ ਰਾਜਨੀਤੀ ਬਾਰੇ ਮੈਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਅੱਜ ਆਹ ਵੀਡੀਓ ਮੈਨੂੰ ਆਹ ਫੋਟੋ ਮਿਲ ਗਈ, ਬਸ ਕੁਦਰਤੀ ਹੋਈ ਫੇਸਬੁੱਕ 'ਤੇ ਆਹ ਫੋਟੋ ਮਿਲ ਗਈ ਅਤੇ ਉਹ ਲੇਖ ਜਿਹਾ ਮਿਲ ਗਿਆ ਜਿਹਦੇ ਵਿੱਚ ਲਿਖਿਆ ਹੋਇਆ ਸੀ ਵੀ ਭਾਈ ਟਰੰਪ ਆ ਜਿਹੜਾ ਉਹ ਅੱਖਾਂ ਕੱਢੀ ਜਾਂਦਾ ਇਹਨੂੰ। ਕਿਸੇ ਬੰਦੇ ਨੇ ਬਹੁਤ ਵਧੀਆ ਲਿਖਿਆ ਸੀ, ਉਹ ਕਹਿੰਦਾ ਵੀ ਟਰੰਪ ਨੇ ਹੁਣ ਕੱਢਤੀਆਂ ਅੱਖਾਂ। ਉਹ ਕਹਿੰਦਾ ਵੀ ਪੁੱਤ ਮੇਰਿਆ, ਅਸੀਂ ਤੇਰੇ ਪਿੱਛੇ ਆਪਦਾ ਬਾਂਦਰ ਨਹੀਂ ਕਰਾਉਣਾ ਲੰਡਾ, ਠੀਕ ਹੈ ਨਾ? ਤੂੰ ਰੂਸ ਵਾਲਿਆਂ ਤੋਂ ਛਿੱਤਰ ਖਾਈ ਜਾਂਦਾ, ਖਾਈ ਜਾ, ਅਸੀਂ ਤੇਰਾ ਸਾਥ ਜਿੰਨਾ ਚਿਰ ਦੇਣਾ ਸੀ ਦੇਤਾ, ਹੁਣ ਤੈਨੂੰ ਉਹਦੇ ਬਦਲੇ 'ਚ ਸਾਨੂੰ ਕੁਛ ਨਾ ਕੁਛ ਦੇਣਾ ਪੈਣਾ। ਬਦਲੇ 'ਚ ਦੇਵੇਂਗਾ ਤਾਂ ਸਾਥ ਦੇਵਾਂਗੇ, ਨਹੀਂ ਆਪਣੀ ਤੇਰੇ ਨਾਲ ਫਿਰ ਕੱਟੀ ਹੈ। ਹੁਣ ਉਹ ਫਸ ਗਿਆ ਵਿੱਚ ਵਿਚਾਲੇ। ਇਹ ਉਹਨਾਂ ਲੋਕਾਂ ਵਾਸਤੇ ਵੀ ਸਬਕ ਆ ਜਿਹੜੇ ਲੋਕ ਕਿਰਾਏ ਦੇ ਹਥਿਆਰ ਲੈ ਕੇ ਜਾਂ ਕੁਝ ਕੁ ਹਥਿਆਰ ਲੈ ਕੇ ਜਾਂ ਗੁਆਂਢੀ ਕਿਸੇ ਦੇਸ਼ ਤੋਂ ਛੋਟੇ ਮੋਟੇ ਹਥਿਆਰ ਲੈ ਕੇ ਆਪਣੇ ਹੀ ਦੇਸ਼ ਦੇ ਵਿਰੁੱਧ ਵਿਦਰੋਹ ਕਰਨ ਨੂੰ ਫਿਰਦੇ ਹੁੰਦੇ ਆ। ਉਹ ਲੋਕ ਵੀ ਸਬਕ ਸਿੱਖ ਸਕਦੇ ਆ ਵੀ ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ, ਗੈਰਾਂ ਦੇ ਨਹੀਂ ਮੋਢਿਆਂ 'ਤੇ। ਕਿਵੇਂ ਜੇ ਹੁੰਦਾ ਉਹ ਗਾਣਾ, ਗੈਰਾਂ ਦੇ ਨਹੀਂ ਸਿਰਾਂ ਉੱਤੇ ਹੁੰਦੀਆਂ ਲੜਾਈਆਂ, ਆਪਣੇ ਵੀ ਮੋਢਿਆਂ 'ਚ ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ। ਵੈਸੇ ਮੈਨੂੰ ਗਾਣਾ ਘੱਟ ਆਉਂਦਾ, ਪਰ ਮੈਂ ਵੀਡੀਓ ਮੋਟੀਵੇਸ਼ਨਲ ਪਲੱਸ ਇਨਫੋਰਮੇਸ਼ਨ ਦੇ ਕੇ ਬਣਾਈ ਆ। ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀ ਭਾਈ ਆਹ ਜਿਹੜਾ ਕੁਛ ਇਹਦੇ ਨਾਲ ਹੋਇਆ, ਯੂਕਰੇਨ ਬਰਬਾਦ ਹੋ ਰਿਹਾ ਆਹ ਬੰਦੇ ਦੀ ਜਿੱਦ ਕਰਕੇ। ਪਤਾ ਨਹੀਂ ਰੂਸ ਕੀ ਚਾਹੁੰਦਾ ਸੀ, ਆਪਾਂ ਨੂੰ ਨਹੀਂ ਪਤਾ, ਪਰ ਉਹਨਾਂ ਦੇ ਸਿਰ 'ਤੇ ਪੰਗਾ ਲੈਤਾ ਸੀ ਅਤੇ ਉਹ ਹੁਣ ਮੁੱਕਰ ਗਏ। ਹੁਣ ਪੁੱਤ, ਜਿਹੜੇ ਤੇਰੇ ਮਿਨਰਲਜ ਨੇ, ਜਿਨ੍ਹਾਂ ਨੂੰ ਤੂੰ ਰੂਸ ਤੋਂ ਬਚਾਉਂਦਾ ਸੀ, ਹੁਣ ਇਹ ਲੁੱਟਣਗੇ। ਤੂੰ ਤਾਂ ਹੁਣ ਵਿੱਚ ਵਿਚਾਲੇ ਫਸ ਗਿਆ, ਨਾ ਘਰ ਦਾ ਰਿਹਾ ਨਾ ਘਾਟ ਦਾ, ਧੋਬੀ ਦਾ ਕੁੱਤਾ ਬਣ ਗਿਆ। ਸੌਰੀ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਿਆ ਹੈਗਾ, ਇਹ ਮੁਹਾਵਰਾ ਗਾ ਜਿਹੜਾ ਆਮ ਤੌਰ 'ਤੇ ਵਰਤਿਆ ਜਾਂਦਾ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। Thank you.